ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਸਵਾਗਤ ਹੈ ਤੁਹਾਡਾ ਆਪਣੇ ਫੇਸਬੁੱਕ ਪੇਜ harmeet jassi ਤੇ। ਅੱਜ ਆਪਾਂ ਗੱਲ ਕਰਨ ਲੱਗੇ ਹਾਂ ਜੀ ਸਾਉਣ ਮਹੀਨੇ ਦੀ। ਤੇ ਸਾਡੇ ਬਾਰਾਂ ਮਹੀਨਿਆਂ ਦੇ ਵਿੱਚੋਂ ਸਾਉਣ ਦਾ ਮਹੀਨਾ ਇੱਕ ਅਜਿਹਾ ਮਹੀਨਾ ਜਿਸ ਨੂੰ ਕੁੜੀਆਂ ਨੇ ਵੀਰ ਕਹਿ ਕੇ ਵੀ ਪੁਕਾਰਿਆ, ਕਿਉਂਕਿ ਕੁੜੀਆਂ ਨੂੰ ਸਾਉਣ ਮਹੀਨੇ ਨਾਲ ਬਹੁਤ ਜ਼ਿਆਦਾ ਪਿਆਰ ਹੈ। ਉਹ ਤੁਹਾਨੂੰ ਪਤਾ ਹੀ ਹੈ ਵੀ ਕਿਉਂ, ਕਿਉਂਕਿ ਸਾਉਣ ਮਹੀਨੇ ਦੇ ਵਿੱਚ ਤੀਆਂ ਲੱਗਦੀਆਂ ਨੇ ਤੇ ਕੁੜੀਆਂ ਵਿਚਾਰੀਆਂ ਇਸ ਸਾਉਣ ਦੇ ਮਹੀਨੇ ਦੇ ਵਿੱਚ ਆਪਣੇ ਮਨ ਦੇ ਬਲਬਲੇ, ਚਾਅ, ਖੁਸ਼ੀਆਂ, ਰੀਝਾਂ ਇੱਕ ਦੂਜੇ ਨਾਲ ਸਾਂਝੀਆਂ ਕਰਦੀਆਂ ਨੇ। ਜਿਹੜੀ ਮਤਲਬ ਉਹਨਾਂ ਦੇ ਮਨ ਦੀ ਭੜਾਸ ਹੁੰਦੀ ਆ, ਉਹਨੂੰ ਉਹ ਤੀਆਂ ਦੇ ਵਿੱਚ ਬਾਹਰ ਕੱਢਦੀਆਂ ਨੇ, ਕਿਉਂਕਿ ਫੈਮਿਲੀ ਦੇ ਵਿੱਚ ਤਾਂ ਵਿਚਾਰੀਆਂ ਬੋਲ ਨਹੀਂ ਸਕਦੀਆਂ ਹੁੰਦੀਆਂ। ਹੁਣ ਤਾਂ ਫਿਰ ਵੀ ਬਹੁਤ ਜ਼ਿਆਦਾ ਫਰਕ ਪੈ ਗਿਆ, ਪਰ ਪੁਰਾਣੇ ਸਮਿਆਂ ਦੇ ਵਿੱਚ ਵਿਚਾਰੀਆਂ ਕੁੜੀਆਂ ਬੜੀਆਂ ਉਦਾਸ ਹੋ ਜਾਂਦੀਆਂ ਸੀ ਜਦੋਂ ਉਹਨਾਂ ਨੂੰ ਆਪਣੇ ਮਾਂ ਪਿਓ ਤੋਂ ਵਿਛੜਿਆ, ਭੈਣ ਭਰਾਵਾਂ ਤੋਂ, ਸਹੇਲੀਆਂ ਤੋਂ ਵਿਛੜਿਆਂ ਨੂੰ ਕਾਫੀ ਸਮਾਂ ਹੋ ਜਾਂਦਾ ਸੀ, ਤਾਂ ਉਦਾਸ ਹੋ ਜਾਂਦੀਆਂ ਸੀ। ਤਾਂ ਵੱਡਿਆਂ ਨੇ, ਸਾਡੇ ਬਜ਼ੁਰਗਾਂ ਨੇ ਇਹ ਰੀਤ ਬਣਾਈ ਕਿ ਸਾਉਣ ਦੇ ਮਹੀਨੇ ਵਿੱਚ ਸੱਸ ਤੇ ਨੂੰਹ ਨੇ ਮੱਥੇ ਨਹੀਂ ਲੱਗਣਾ। ਇਹ ਇੱਕ ਰਿਵਾਜ ਹੁੰਦਾ ਸੀ ਪਹਿਲਾਂ, ਹੁਣ ਤਾਂ ਖਤਮ ਹੋ ਚੁੱਕਿਆ ਵੀ ਸਾਉਣ ਦੇ ਮਹੀਨੇ 'ਚ ਸੱਸ ਤੇ ਨੂੰਹ ਨੂੰ ਮੱਥੇ ਨਹੀਂ ਲੱਗਣੀਆਂ ਚਾਹੀਦੀਆਂ। ਕੁੜੀਆਂ ਲਈ ਇਹ ਰਿਵਾਜ ਵਿਚਾਰੀਆਂ ਲਈ ਬਹੁਤ ਵਧੀਆ ਸੀਗਾ, ਕਿਉਂਕਿ ਉਹ ਵਿਚਾਰੀਆਂ ਊਂ ਤਾਂ ਪੇਕੇ ਘਰੇ ਜਾਣ ਨੂੰ ਕਹਿ ਨਹੀਂ ਸਕਦੀਆਂ ਸੀ ਸਹੁਰਿਆਂ ਨੂੰ, ਡਰਦੀਆਂ ਬਹੁਤ ਹੁੰਦੀਆਂ ਸੀ, ਝਿਫਦੀਆਂ ਬਹੁਤ ਹੁੰਦੀਆਂ ਸੀ। ਪਰ ਸਾਉਣ ਦੇ ਮਹੀਨੇ 'ਚ ਨਾ ਸੱਸ ਖੁਦ ਹੀ ਕਹਿ ਦਿੰਦੀ ਸੀ ਕਿ ਇਹ ਮੇਰੇ ਮੱਥੇ ਨਹੀਂ ਲੱਗਣੀ ਚਾਹੀਦੀ, ਤੇ ਸੱਸ ਉਸ ਟਾਈਮ ਮਿਹਣਾ ਤਾਨਾ ਵੀ ਮਾਰ ਦਿੰਦੀ ਹੁੰਦੀ ਸੀ ਆਪਦੀ ਨੂੰਹ ਨੂੰ। ਤੇ ਮਿਹਣਾ ਤਾਨਾ ਪਤਾ ਕੀ ਹੁੰਦਾ ਸੀਗਾ? ਤੈਨੂੰ ਤੀਆਂ ਨੂੰ ਲੈਣ ਨਾ ਆਏ ਬਹੁਤਿਆਂ ਭਰਾਵਾਂ ਵਾਲੀਏ, ਤੈਨੂੰ ਤੀਆਂ ਤੇ ਲੈਣ ਨਾ ਆਏ ਬਹੁਤਿਆਂ ਭਰਾਵਾਂ ਵਾਲੀਏ। ਤੇ ਫਿਰ ਵਿਚਾਰੀ ਕੁੜੀ ਨਾ ਉਡੀਕਦੀ ਰਹਿੰਦੀ ਕਿ ਮੇਰਾ ਵੀਰ ਮੈਨੂੰ ਕਦੋਂ ਲੈਣ ਆਊਗਾ। ਤੇ ਇੱਕ ਉਦੋਂ ਮਤਲਬ ਭਰਾ ਸੀ ਜਿਹੜੇ, ਉਹ ਵਿਚਾਰੇ ਲੈਣ ਵੀ ਬੋਤਿਆਂ ਤੇ ਊਠਾਂ ਤੇ ਐਂ ਜਾਂਦੇ ਸੀਗੇ, ਕਿਉਂਕਿ ਉਦੋਂ ਬੱਸਾਂ ਗੱਡੀਆਂ ਹੈ ਨਹੀਂ ਸੀਗੀਆਂ। ਵਿਚਾਰੀਆਂ ਕੁੜੀਆਂ ਉਸ ਟਾਈਮ ਬਹੁਤ ਭੋਲੀਆਂ ਹੁੰਦੀਆਂ ਸੀ। ਤੇ ਤੀਆਂ ਪਤਾ ਕਿਉਂ ਕਿਹਾ ਗਿਆ ਇਹਨਾਂ ਨੂੰ? ਕਿਉਂਕਿ ਸਾਉਣ ਮਹੀਨੇ ਦੀ ਚਾਨਣ ਪੱਖ ਦੀ ਤੀਜ ਨੂੰ ਇਸ ਤਿਉਹਾਰ ਨੂੰ ਮਨਾਇਆ ਜਾਂਦਾ। ਇਸ ਕਰਕੇ ਤੀਜ ਨੂੰ ਮਨਾਇਆ ਜਾਣ ਵਾਲਾ ਇਹ ਤਿਉਹਾਰ ਆ ਸਾਉਣ ਮਹੀਨੇ ਦੀ, ਤਾਂ ਕਰਕੇ ਇਹਨਾਂ ਦਾ ਨਾਮ ਤੀਆਂ ਰੱਖਤਾ। ਪਰ ਇਹ ਜਿਹੜੀਆਂ ਤੀਆਂ ਨੇ, ਇਹ ਕਿਸੇ ਵੀ ਧਾਰਮਿਕ ਜਾਂ ਕਿਸੇ ਵੀ ਚੀਜ਼ ਨਾਲ ਸੰਬੰਧਿਤ ਨਹੀਂ ਹੈਗੀਆਂ। ਇਹ ਤੀਆਂ ਦਾ ਤਿਉਹਾਰ ਸਿਰਫ ਕੁੜੀਆਂ ਦੇ ਮਨੋਰੰਜਨ ਲਈ ਬਣਿਆ ਹੋਇਆ। ਕੁੜੀਆਂ ਤੀਆਂ ਦੇ ਵਿੱਚ ਜਾ ਕੇ ਆਪਣੇ ਮਾਹੀ, ਆਪਣੀ ਸੱਸ, ਆਪਣੀ ਨਣਦ, ਉਹਨਾਂ ਦੀਆਂ ਮਤਲਬ ਜੋ ਗੱਲਾਂ ਬਾਤਾਂ, ਨੋਕ ਝੋਕ, ਉਹਦੀ ਭੜਾਸ ਕੱਢਦੀਆਂ ਨੇਗੀਆਂ। ਸੱਸੀਏ ਵੜੇਵੇਂ ਅੱਖੀਏ ਤੈਥੋਂ ਡਰਦੇ ਲੈਣ ਨਾ ਆਏ, ਨੂੰਹ ਦਾ ਇਹ ਜਵਾਬ ਹੁੰਦਾ ਫਿਰ ਜਦੋਂ ਸੱਸ ਤਾਨਾ ਮਾਰਦੀ ਹੈ। ਤੇ ਕੁੜੀਆਂ ਉਦੋਂ ਵਿਚਾਰੀਆਂ ਚੂੜੀਆਂ ਚੜਾਉਂਦੀਆਂ ਚਾਅ ਨਾਲ, ਬਹੁਤ ਕੁੜੀਆਂ ਨੂੰ ਚਾਅ ਹੁੰਦਾ, ਚੂੜੀਆਂ ਚੜਾਉਂਦੀਆਂ। ਜੇ ਕੋਈ ਕੋਈ ਚੂੜੀ ਕੱਚ ਦੀ ਟੁੱਟ ਜਾਣੀ, ਹੁਣ ਤਾਂ ਬਹੁਤ ਮੈਟਲ ਦੀਆਂ ਹੋਰ ਕਿਸਮ ਦੀਆਂ ਚੂੜੀਆਂ ਆਉਣ ਲੱਗ ਗਈਆਂ, ਜ਼ਮਾਨੇ ਦੇ ਨਾਲ ਨਾਲ ਸਾਰਾ ਕੁਛ ਬਦਲ ਗਿਆ। ਪਰ ਜਦੋਂ ਉਦੋਂ ਕੁੜੀਆਂ ਚੂੜੀਆਂ ਚੜਾਉਂਦੀਆਂ, ਜੇ ਕੋਈ ਚੂੜੀ ਟੁੱਟ ਜਾਂਦੀ, ਉਹਦੇ ਵਿੱਚ ਵੀ ਉਹ ਇੰਜੋਏ ਕਰਦੀਆਂ ਸੀ। ਉਹ ਚੂੜੀ ਨੂੰ ਤੋੜ ਕੇ ਉਹਦੇ ਵਿੱਚੋਂ ਪਿਆਰ ਦੇਖਦੀਆਂ। ਕੋਈ ਕਹਿੰਦੀ ਵੀ ਮੇਰੇ ਘਰ ਵਾਲਾ ਦੇਖਾਂ ਮੈਨੂੰ ਕਿੰਨਾ ਕੁ ਪਿਆਰ ਕਰਦਾ ਹੈ, ਮੇਰੀ ਸੱਸ ਮੈਨੂੰ ਕਿੰਨਾ ਕੁ ਪਿਆਰ ਕਰਦੀ ਹੈ। ਮਤਲਬ ਭੋਲਾਪਣ ਸੀ ਉਸ ਸਮੇਂ ਲੋਕਾਂ ਦੇ ਵਿੱਚ, ਕੁੜੀਆਂ ਦੇ ਵਿੱਚ, ਹੈ ਨਾ। ਬੜਾ ਵਧੀਆ ਜ਼ਮਾਨਾ ਸੀਗਾ। ਤੇ ਫਿਰ ਕੁੜੀਆਂ ਵਿਚਾਰੀਆਂ ਕਿਸੇ ਖੁੱਲ੍ਹੀ ਥਾਂ 'ਤੇ ਜਾ ਕੇ, ਪਿੜ ਹੁੰਦੇ ਖੁੱਲ੍ਹੇ, ਬੋਹੜ ਪਿੱਪਲ ਹੁੰਦੇ, ਉੱਥੇ ਜਾ ਕੇ ਤੀਆਂ ਲਾਉਂਦੀਆਂ, ਪਿੱਪਲਾਂ 'ਤੇ ਪੀਂਘਾਂ ਪਾਉਂਦੀਆਂ, ਪੀਂਘਾਂ ਝੂਟਦੀਆਂ। ਇਸ ਕਰਕੇ ਪਹਿਲਾਂ ਕੁੜੀਆਂ ਦੇ ਕੱਦ ਕਾਠ ਬਹੁਤ ਸੋਹਣੇ ਸੀਗੇ, ਕਿਉਂਕਿ ਪੀਂਘਾਂ ਝੂਟਣ ਨਾਲ ਸਾਡੀ ਬਾਡੀ ਦੀ ਇੱਕ ਐਕਸਰਸਾਈਜ਼ ਵੀ ਹੁੰਦੀ ਸੀ। ਹੁਣ ਤਾਂ ਪੜ੍ਹਾਈਆਂ ਲਿਖਾਈਆਂ, ਦੁੱਖਾਂ ਟੈਨਸ਼ਨਾਂ ਨੇ ਲੋਕਾਂ ਨੂੰ, ਮਤਲਬ ਪੈਸੇ ਦੀ ਦੌੜ ਪਿੱਛੇ ਕੋਈ ਕੱਦ ਨਹੀਂ ਕਿਸੇ ਦਾ ਵੱਧ ਰਿਹਾ, ਕਿਸੇ ਦਾ ਮਤਲਬ ਕੋਈ ਬਾਡੀ ਨਹੀਂ ਗਰੋ ਕਰ ਰਹੀ ਹੈ ਨਾ, ਕੋਈ ਜਿੰਮ ਜੁਆਇਨ ਕਰ ਰਹੀ ਹੈ, ਕੋਈ ਕੁਛ ਕਰ ਰਿਹਾ, ਬੜੇ ਪਾਪੜ ਵੇਲ ਰਹੇ ਨੇ ਲੋਕ। ਉਸ ਟਾਈਮ ਇਹਨਾਂ ਚੀਜ਼ਾਂ ਦੀ ਲੋੜ ਹੀ ਨਹੀਂ ਸੀ ਪੈਂਦੀ। ਜਦੋਂ ਕੁੜੀਆਂ ਪੀਂਘਾਂ ਝੂਟਦੀਆਂ ਤੇ ਜਿਹੜੇ ਪੇੜ ਪੌਦੇ 'ਤੇ ਉਹਨਾਂ ਨੇ ਪਿੱਪਲ 'ਤੇ, ਬੋਹੜ 'ਤੇ ਕਿਤੇ ਪੀਂਘ ਪਾਈ ਹੁੰਦੀ, ਤਾਂ ਉਹ ਨਾ ਉੱਥੋਂ ਦੋ ਚਾਰ ਪੱਤੇ ਤੋੜ ਕੇ ਲਿਆਉਂਦੀਆਂ। ਤੇ ਉਹ ਜਦੋਂ ਪੱਤੇ ਤੋੜ ਕੇ ਲਿਆਉਂਦੀਆਂ, ਉਹ ਪੱਤੇ ਨੂੰ ਪਤਾ ਕੀ ਕਹਿੰਦੀਆਂ ਸੀ? ਵੀ ਮੈਂ ਮੇਰੀ ਸੱਸ ਦਾ ਝਾਟਾ ਪੱਟ ਲਈ। ਸੱਸ ਤੁਹਾਨੂੰ ਪਤਾ ਹੀ ਹੈ, ਸ਼ਬਦ ਹਜੇ ਤੱਕ ਵੀ ਉਨਾ ਹੀ ਖਤਰਨਾਕ ਹੈ। ਹਾਲਾਂਕਿ ਇੱਕ ਔਰਤ ਹੀ ਹੈ, ਉਹਨੇ ਸੱਸ ਵੀ ਬਣਨਾ, ਉਹਨੇ ਇੱਕ ਦਿਨ ਭਰਜਾਈ ਵੀ ਬਣਨਾ, ਨੂੰਹ ਵੀ ਬਣਨਾ, ਪਰ ਫਿਰ ਵੀ ਇੱਕ ਜਿਹੜਾ ਸੱਸ ਸ਼ਬਦ ਹੈ ਉਹ ਤੋਂ ਬੜਾ ਡਰ ਜਿਹਾ ਲੱਗਦਾ ਸਾਰਿਆਂ ਨੂੰ। ਤੇ ਕੁੜੀਆਂ ਵਿਚਾਰੀਆਂ ਬਸ ਆਪਦੇ ਮਨ ਦੀ ਭੜਾਸ ਕੱਢ ਲੈਂਦੀਆਂ ਸੀ ਬੋਲੀਆਂ ਰਾਹੀਂ, ਗੀਤਾਂ ਰਾਹੀਂ ਤੀਆਂ ਦੇ ਵਿੱਚ। ਤੇ ਫਿਰ ਆਥਣੇ ਸ਼ਾਮ ਨੂੰ ਉਹਨਾਂ ਨੇ ਸਾਰੀਆਂ ਨੇ ਤਿਆਰ ਹੋ ਕੇ ਜਾਣਾ। ਜਦੋਂ ਤਿਆਰ ਹੋ ਕੇ ਜਾਣਾ ਤੇ ਬਸ ਇੱਕ ਦੂਜੇ ਨਾਲ ਹਾਸਾ ਠੱਠਾ, ਨੋਕ ਝੋਕ, ਸੱਸ ਸਹੁਰੇ ਦੀਆਂ ਬੋਲੀਆਂ, ਮਾਹੀ ਦੀਆਂ ਬੋਲੀਆਂ, ਨਣਦਾਂ ਦੀਆਂ ਬੋਲੀਆਂ ਪਾਉਂਦੀਆਂ। ਤੇ ਜਿਹੜਾ ਤੀਆਂ ਦਾ ਲਾਸਟ ਦਿਨ ਹੁੰਦਾ ਸੀਗਾ, ਉਹਦੇ ਬੱਲੋ ਪੈਂਦੀ ਹੁੰਦੀ ਸੀ ਤੇ ਕਹਿੰਦੇ ਉਹ ਬੱਲੋ ਨਾ ਵੇਖਣ ਵਾਲੀ ਹੁੰਦੀ ਸੀ। ਮੈਂ ਤਾਂ ਆਪ ਨਹੀਂ ਅੱਖਾਂ ਦੇ ਨਾਲ ਕੁਛ ਵੇਖਿਆ, ਮੰਮੀ ਇਹ ਸਾਰਾ ਕੁਛ ਦੱਸਦੇ ਹੁੰਦੇ ਨੇ। ਬੱਲੋਂ ਪੈਂਦੀ ਸੀ ਕਹਿੰਦੇ, ਫਿਰ ਦੇਖਣ ਵਾਲੀ ਹੁੰਦੀ ਸੀ ਤੇ ਕੁੜੀਆਂ ਕਿਆ ਉਹਦੇ ਵਿੱਚ ਰੰਗ ਤਮਾਸ਼ੇ ਕਰਦੀਆਂ ਸੀ, ਦੇਖਣ ਵਾਲੀ ਚੀਜ਼ ਹੁੰਦੀ ਸੀ। ਕਹਿੰਦੇ ਕੋਈ ਟੀਵੀ ਸ਼ੋਅ ਵੀ ਉਹਦੀ ਰੀਸ ਨਹੀਂ ਕਰ ਸਕਦਾ ਅੱਜ ਕੱਲ੍ਹ ਦਾ, ਬਹੁਤ ਵਧੀਆ ਚੀਜ਼ ਹੁੰਦੀ ਸੀਗੀ। ਤੇ ਇਸ ਕਰਕੇ ਜੀ ਕਹਿੰਦੇ ਵੀ ਪੁਰਾਣਾ ਸਮਾਂ ਵੀ ਬਹੁਤ ਚੰਗਾ ਸੀ, ਬਿਲਕੁਲ ਨੈਚੁਰਲ ਭੋਲੇ ਲੋਕ ਵਿਚਾਰੇ ਹੈ ਨਾ ਆਪਦੀ ਜ਼ਿੰਦਗੀ ਨੂੰ ਇਸ ਤਰੀਕੇ ਨਾਲ ਇੰਜੋਏ ਕਰਦੇ ਸੀਗੇ। ਤੇ ਜੇਕਰ ਤੀਆਂ ਦੇ ਕੁੜੀਆਂ ਨੇ ਲਾ ਰੱਖੀਆਂ ਹੁੰਦੀਆਂ, ਕੋਈ ਮੁੰਡਾ ਖੁੰਡਾ, ਚਲੋ ਇਹ ਸ਼ੁਰੂ ਤੋਂ ਬਣਿਆ ਹੀ ਆਇਆ ਹੈ ਨਾ, ਕੁੜੀਆਂ ਅਕਸਰ ਹੀ ਇੰਨੀਆਂ ਸੋਹਣੀਆਂ ਸੁਨੱਖੀਆਂ ਇਕੱਠੀਆਂ ਹੁੰਦੀਆਂ ਤੇ ਝਾਕਣਾ ਤਾਂ ਮੁੰਡਿਆਂ ਦਾ ਬਣਦਾ ਹੀ ਸੀ। ਜਦੋਂ ਕੋਈ ਮੁੰਡਾ ਝਾਕਦਾ ਜਾਂ ਤੁਰਿਆ ਜਾਂਦਾ ਤਾਂ ਕੁੜੀਆਂ ਫੇਰ ਬੋਲੀ ਪਾਉਂਦੀਆਂ, ਟੇਢੀ ਟੇਢੀ ਝਾਕ ਵਾਲਿਆ ਤੇਰੀ ਅੱਖ ਤੇ ਭਰਿੰਡ ਲੜ ਜਾਵੇ। ਮਤਲਬ ਇੱਦਾਂ ਦੀ ਨੋਕ ਝੋਕ ਚੱਲਦੀ ਹੁੰਦੀ ਸੀਗੀ। ਤੇ ਫਿਰ ਵਿਚਾਰੀਆਂ ਕੁੜੀਆਂ ਲਾਸਟ ਦਿਨ ਬੱਲੋਂ ਵੀ ਪਾਉਂਦੀਆਂ, ਖੁਸ਼ ਵੀ ਹੁੰਦੀਆਂ, ਕੋਈ ਮਿੱਠੀ ਚੀਜ਼ ਵੀ ਬਣਾਉਂਦੀਆਂ ਤੇ ਉਹ ਨਾ ਮਤਲਬ ਅਫਸੋਸ ਵੀ ਬਹੁਤ ਕਰਦੀਆਂ ਵੀ ਹੁਣ ਅਸੀਂ ਕੱਲ੍ਹ ਨੂੰ ਵਿਛੜ ਜਾਣਾ, ਫਿਰ ਸਾਨੂੰ ਸਹੁਰੇ ਜਾਣਾ ਪਊਗਾ। ਤੇ ਤੀਆਂ ਦਾ ਅੱਜ ਲਾਸਟ ਦਿਨ ਆ, ਆਖਰੀ ਦਿਨ ਆ, ਹੈ ਨਾ। ਵਿਚਾਰੀਆਂ ਕੁੜੀਆਂ ਥੋੜ੍ਹੀਆਂ ਜਿਹੀਆਂ ਨਾ ਮਤਲਬ ਦੁੱਖ ਜਿਹਾ ਹੁੰਦਾ ਉਹਨਾਂ ਦੇ ਮਨ ਦੇ ਵਿੱਚ। ਫਿਰ ਉਹ ਕਹਿੰਦੀਆਂ, ਬਰੇ ਦਿਨਾਂ ਨੂੰ ਫੇਰ ਤੀਆਂ ਤੀਜ ਦੀਆਂ, ਬਰੇ ਦਿਨਾਂ ਨੂੰ ਫੇਰ ਤੀਆਂ ਤੀਜ ਦੀਆਂ। ਫਿਰ ਵਿਚਾਰੀਆਂ ਇੱਦਾਂ ਦੇ ਉਹਨਾਂ ਦੇ ਮਨ ਦੇ ਬਲਬਲੇ ਜਿਹੜੇ ਉਹ ਬਾਹਰ ਨਿਕਲਦੇ। ਤੇ ਫਿਰ ਉਹ ਵਿਚਾਰੀਆਂ ਕਹਿੰਦੀਆਂ, ਸਾਉਣ ਵੀਰ ਇਕੱਠੀਆਂ ਕਰੇ, ਭਾਦੋਂ ਚੰਦਰੀ ਵਿਛੋੜੇ ਪਾਵੇ। ਸਾਉਣ ਵੀਰ ਇਕੱਠੀਆਂ ਕਰੇ, ਭਾਦੋਂ ਚੰਦਰੀ ਵਿਛੋੜੇ ਪਾਵੇ, ਸਾਉਣ ਵੀਰ ਇਕੱਠੀਆਂ ਕਰੇ।
ਤੇ ਸਾਰੀਆਂ ਕੁੜੀਆਂ ਹੱਥਾਂ ਤੇ ਮਹਿੰਦੀ ਲਾਉਂਦੀਆਂ, ਚਾਈਂ ਚਾਈਂ ਵਿਚਾਰੀਆਂ ਤੀਆਂ ਦੇ ਵਿੱਚ ਆਉਂਦੀਆਂ ਤੇ ਫਿਰ ਰੁੱਸੇ ਜਿਹੇ ਮੂੰਹ ਨਾਲ ਵਿਚਾਰੀਆਂ ਵਿਛੜ ਜਾਂਦੀਆਂ, ਇੱਕ ਦੂਜੀ ਨਾਲ ਵਾਅਦੇ ਕਰਦੀਆਂ ਫੇਰ ਮਿਲਾਂਗੇ, ਤੇ ਇੱਦਾਂ ਹੀ ਵਿਚਾਰੀਆਂ ਆਪਦੇ ਦਿਲ ਦੇ ਵਿੱਚ ਫੇਰ ਕੁਛ ਰੀਝਾਂ ਅਰਮਾਨ ਲੈ ਕੇ ਆਪਦੇ ਸਹੁਰੇ ਚਲੀਆਂ ਜਾਂਦੀਆਂ। ਧੰਨਵਾਦ ਜੀ। ਜੇਕਰ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਅੱਗੇ ਵੀ ਜ਼ਰੂਰ ਭੇਜਿਓ। Thank you so much.